ਪ੍ਰਬੰਧ ਨਹੀਂ ਆ, ਬਲਬ ਪੂਰਾ ਝੜ ਗਿਆ ਗਾ ਤੇ ਗੱਡੀ ਵੀ ਬਹੁਤ ਘੱਟ ਆ ਰਹੀ ਆ। ਹੁਣ ਮੀਂਹ ਬਰਫ਼ ਵਾਲੇ ਇਲਾਕੇ 'ਚ ਕਿੱਥੇ ਗੱਡੀਆਂ ਆਉਣਗੀਆਂ ਅੱਜ ਚੱਜ ਨਾਲ? ਜਿਹੜੀ ਆਉਂਦੀ ਹੈਗੀ ਜ਼ਿਆਦਾ ਲੋਕਲ ਆ ਜਾਂ ਪਰੇਸ਼ਾਨੀ ਵਾਲੇ ਹੁੰਦੇ ਬੰਦੇ। ਹਨੇਰੇ 'ਚ ਕੀ ਦੇਖ। ਅੱਜ ਮੇਰੇ ਨਾਲ ਸੀਗਾ ਰਾਹੁਲ, ਇਹ ਹੈਗੇ ਸ਼ਿਮਲੇ ਸੋਲਨ ਵਾਲੇ ਪਾਸੇ ਬਾਈ।
मजे ले रहे पूरे हैं।
ਪੂਰੇ ਮਜ਼ੇ ਬਾਈ।
आग तापण के।
ਧੰਨ ਭਾਗ ਬਾਈ ਦਾ ਜਿਹਨੇ ਅੱਗ ਬਣਵਾਤੀ ਆ। ਹੋਰ ਪਹਿਲਾਂ ਇਹ ਪਲਾਸਟਿਕ ਇੱਥੇ ਕੁਰਸੀ ਜਿਹੀ ਪਈ ਆ, ਅੱਧੀ ਕੁਰਸੀ ਚੱਕਤੀ। ਸਾਹਮਣੇ ਚੈਂਬਰ 'ਚ ਪਿਆ ਸੀਗਾ ਸਮਾਨ, ਉਧਰੋਂ ਚੱਕ ਲਿਆਂਦਾ ਇੱਕ ਫੱਟਾ ਜਿਹਾ। ਫੇਰ ਸਾਨੂੰ ਚਾਹ ਵਾਲੇ ਬਾਈ ਦੀਆਂ ਮਿਲ ਗਈਆਂ ਲੱਕੜਾਂ।
ਲੱਕੜਾਂ ਹੀ ਲੱਕੜਾਂ ਹੈ।
ਚਲੋ ਹਨੇਰੇ 'ਚ ਤਾਂ ਕੀ ਕਰਾਂਗੇ ਵਲੌਗ ਯਾਰ। ਕੇਰਾਂ ਸਾਡੀ ਅੱਗ ਬੁਝ ਚੁੱਕੀ ਹੈਗੀ, ਲਾਈਟ ਸਾਡੇ ਕੋਲੇ ਹੈ ਨਹੀਂ ਗੀ ਤੇ ਮੀਂਹ ਪਈ ਜਾਂਦਾ ਲਗਾਤਾਰ ਤੇ ਉੱਪਰ ਇੱਥੋਂ 20 ਕਿਲੋਮੀਟਰ ਅੱਗੇ ਜਾ ਕੇ ਪੈ ਰਹੀ ਹੈ ਬਰਫ਼। ਹਨੇਰੇ ਦੇ ਵਲੌਗ ਇਹੋ ਜਿਹੇ ਆ। ਦਿਸ ਰਿਹਾ ਕਿ ਨਹੀਂ? ਨਹੀਂ ਦਿਸ ਰਿਹਾ। ਖਤਮ ਹੋ ਗਈ ਕਹਾਣੀ।
खत्म कहानी है।
ਹਾਂ, ਕਹਾਣੀਆਂ ਖਤਮ ਨੇ। ਧੂੰਆਂ ਪੈ ਗਿਆ ਉਹ ਬਾਬਾ ਅੱਖ 'ਚ। ਮੀਂਹ ਨੇ ਸਾਡਾ ਧੂੰਆਂ ਕੱਢ ਰੱਖਿਆ ਹੈਗਾ। ਹੋਰ ਸੁਣਾਓ, ਬਸੰਤ ਦਾ ਦੂਸਰਾ ਦਿਨ ਚੱਲ ਰਿਹਾ ਹੈਗਾ ਫਿਲਹਾਲ। ਐਂ ਜੀ ਆਊਗੀ ਵੀਡੀਓ। ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਹੈ ਅੰਗਰੇਜ਼ ਸਿੰਘ, ਪਿੰਡ ਝੱਖੜ ਵਾਲਾ, ਜ਼ਿਲ੍ਹਾ ਫਰੀਦਕੋਟ। ਵਲੌਗ ਜਾਰੀ ਕਰ ਰਹੇ ਹਾਂਗੇ। ਲਾਈਵ 'ਚ ਚਲਾ ਲਿਆ, ਵਿਹਲੇ ਸੀਗੇ, ਵਿਹਲੇ ਵੀ ਕਾਹਦੇ ਕਿਤੇ। ਅੱਜ ਗੱਡੀ ਨਾਲ ਮੀਂਹ ਪੈ ਰਿਹਾ ਹੈਗਾ, ਠੁੱਠਰ ਰਹੇ ਹੈਗੇ ਪੂਰੇ। ਤੇ ਬਾਈ ਨੇ ਐਂ ਜੇ ਕਰਕੇ ਅੱਗ ਜਲਾ ਲਈ ਹੈਗੀ ਥੱਲੇ। ਕਿਵੇਂ ਦਿਖਾਵਾਂ ਤੁਹਾਨੂੰ, ਆ ਰਿਹਾ। ਇਹ ਆਪਣਾ ਸੋਲਨ ਤੋਂ ਬਾਈ, ਇਹ ਵੀ ਨਾਲ ਕੰਮ ਤੇ ਲੱਗਿਆ। ਹੋਰ ਮਿੱਤਰ ਪਿਆਰੋ, ਅੱਖਾਂ ਲਾਲ ਨੇ ਤੇ ਕੋ ਧੂੰਆਂ ਪੈ ਗਿਆ ਅੱਖਾਂ 'ਚ। ਮਸਾਂ ਚਲਾਈ ਅੱਗ। ਠੰਡ ਬਹੁਤ ਹੈਗੀ। ਠੰਡ ਤੇ ਪੋਹ ਮਹੀਨਾ ਤੇ ਉੱਤੋਂ ਪੈ ਜੇ ਮੀਂਹ। ਮਿੱਤਰਾ, ਕੰਮ ਔਖਾ ਹੈਗਾ, ਨਾਈਟ ਸ਼ਿਫਟ ਹੈ।
ਆਹ ਰਾਹੁਲ ਵੀ ਆਪਣਾ ਮਾੜਾ ਮੋਟਾ ਜਿਹਾ ਦੀਂਦਾ ਥੋੜਾ ਥੋੜਾ। ਪੈਂਦੇ ਮੀਂਹ ਚ ਚੋਬਰ ਸਖਤ ਡਿਊਟੀਆਂ 'ਚ ਲਾਈਵ ਹੋ ਚੁੱਕੇ ਹੈਗੇ। ਆਸੇ ਪਾਸੇ ਦੇ ਖੜਕੇ ਤੋਂ ਤੁਸੀਂ ਸੁਣ ਸਕਦੇ ਵੀਰੋ ਵੀ ਭਾਈ ਮੀਂਹ ਫੁੱਲ ਪਈ ਜਾਂਦਾ। ਅੱਗ ਅਸੀਂ ਠੰਡ ਤੋਂ ਬਚਣ ਲਈ ਥੋੜੀ ਜਲਾ ਲਈ ਹੈਗੀ, ਮਚਾ ਲਈ ਹੈਗੀ। ਤੇ ਬਸੰਤ ਮਹੀਨੇ ਦਾ ਦੂਸਰਾ ਦਿਨ ਹੈਗਾ, ਹੈਪੀ ਬਸੰਤ ਪੰਚਮੀ। ਕੱਲ ਅਸੀਂ ਨਹੀਂ ਕਰ ਸਕੇ ਲਾਈਵ 2-4 ਦਿਨ ਤੋਂ। ਤੇ ਕੇਰਾਂ ਸਾਡੇ ਕੱਪੜੇ ਜਿਹੜੇ ਮਾੜੇ ਮੋਟੇ ਸੁੱਕ ਗਏ ਹੈਗੇ, ਊਂ ਗਿੱਲੇ ਹੀ ਹੈਗੇ। ਮੀਂਹ ਦਾ ਕੋਈ ਇੰਨਾ ਭਿਅੰਕਰ ਤੂਫਾਨ ਹੈਗਾ, ਕੱਲ ਦਾ ਚੱਲ ਰਿਹਾ ਹੈਗਾ ਇੱਥੇ। ਤੇ ਸਾਡੇ ਚੈਨਲ ਤੇ ਆਉਣ ਵਾਲੇ ਸਾਰੇ ਵੀਰ ਭਰਾਵਾਂ ਨੂੰ ਬੇਨਤੀ ਹੈਗੀ ਵੀ ਲਾਇਕ ਜ਼ਰੂਰ ਕਰ ਦਿਓ, ਸਾਨੂੰ ਹੌਸਲਾ ਜਿਹਾ ਮਿਲਦਾ ਹਾਂ ਬਈ ਵੀ ਕੰਮ ਕਾਰ ਸਹੀ ਹੈਗਾ। ਤੇ ਅੱਜ ਆਵਾਜਾਈ ਵੀ ਘੱਟ ਹੈਗੀ ਥੋੜੀ ਜਿਹੀ, ਤੇ ਜੇ ਕੋਈ ਆ ਵੀ ਰਿਹਾ ਤਾਂ ਲੋਕਲ ਹੀ ਆ ਰਹੇ ਹੈਗੇ। ਅਸੀਂ ਸੀਗੇ ਇੱਥੇ ਸੋਲਨ ਹਿਮਾਚਲ 'ਚ। ਤੇ ਹੋਰ ਮਿੱਤਰ ਪਿਆਰੋ, ਕਿਵੇਂ ਚੱਲ ਰਿਹਾ ਦਿਨ? ਦਿਨ ਦਾ ਅਗਲੀ ਪ੍ਰਭਾਤ ਹੋ ਚੁੱਕੀ ਹੈਗੀ। ਤੇ ਅੱਗ ਤੁਸੀਂ ਸੇਕ ਸਕਦੇ ਆ, ਬੋਨ ਫਾਇਰ ਅੰਗਰੇਜ਼ੀ 'ਚ, ਪੀਪੇ ਦੇ ਵਿੱਚ ਦੇਸੀ ਢੰਗ ਦੇ ਨਾਲ ਹਾਜ਼ਰ ਹੈ। ਜੇ ਤੁਹਾਨੂੰ ਇਹ ਅੱਗ ਵਧੀਆ ਲੱਗੀ ਤਾਂ ਬਾਈ ਲਾਇਕ ਜ਼ਰੂਰ ਕਰ ਦਿਓ ਸਾਡੇ ਚੈਨਲ ਨੂੰ। ਬਾਬਾ ਉਹਦੇ ਕਹਿੰਦੇ ਗੱਡੀ ਆ ਚੁੱਕੀ ਹੈਗੀ ਇੱਕ, ਚੈੱਕ ਕਰਕੇ ਨਾਲ ਤੁਹਾਨੂੰ ਦੱਸੀਏ ਕਿਵੇਂ ਆਪਾਂ ਕੰਮ ਕਾਰ ਕਰਦੇ ਹਾਂ ਇੱਥੇ।
ਰੋਕ ਲੈ ਵੀਰੇ, ਰੋਕ ਲੈ।
ਰੋਕ ਲਓ ਜੀ। 70 ਰੁਪਏ। ਕੱਲ 23 ਤਰੀਕ ਦੀ ਜਾਣ ਦੇ ਫਿਰ। ਠੀਕ ਹੈ, ਠੀਕ ਹੈ। ਬਸ ਐ ਜੇ ਗੱਡੀ ਚੈੱਕ ਕਰ ਲੈਣੀ ਹੈਗੀ ਵੀ ਜੇ ਉਹਦੇ ਕੋਲੇ ਪਰਚੀ ਹੈਗੀ ਹੈ, ਕਟਾ ਰੱਖੀ ਵੀ ਹੈ ਤਾਂ, ਤੇ ਨਹੀਂ ਆਪਾਂ
गिलास लाता हूँ यार पानी।
ਇਹ ਸਿਸਟਮ ਸਾਰਾ ਬੰਦ ਪਿਆ ਹੈਗਾ ਫਿਲਹਾਲ।
ਅੱਗ ਤੁਸੀਂ ਸੇਕ ਸਕਦੇ ਮਿੱਤਰੋ ਸੁਬਾਹ ਸੁਬਾਹ ਦੀ। ਹੋਰ ਠੰਡ ਤੋਂ ਬਚਣ ਦਾ ਪ੍ਰਬੰਧ ਹੈ ਨਹੀਂ ਸੀ, ਅਸੀਂ ਇਹ ਪੀਪਾ ਚੱਕਿਆ ਇੱਥੇ ਚਾਹ ਵਾਲੇ ਅੰਕਲ ਦਾ ਤੇ ਉਹਦੇ ਵਿੱਚ ਲੱਕੜਾਂ ਜਿਹੀਆਂ ਪਈਆਂ ਸੀਗੀਆਂ, ਉਹਦੇ ਨਾਲ ਅੱਗ ਮਚਾ ਲਈ ਕੇਰਾਂ। ਚਲੋ ਮਿਲਦੇ ਆ ਵੀਰੋ ਅਗਲੇ ਦਿਨ 'ਚ ਜਾਂ ਅਗਲੇ ਵਲੌਗ 'ਚ। ਇੰਨਾ ਕੀ ਆ, ਸਾਡੇ ਕੋਲ ਕੋਈ ਗੱਲਬਾਤ ਹੈ ਨਹੀਂ ਆ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਆ ਕਰੋ ਵੀਰ, ਜੋ ਵੀ ਸਾਡੇ ਚੈਨਲ ਤੇ ਪਹੁੰਚਦਾ ਗਾ ਭੁੱਲਿਆ ਭਟਕਿਆ। ਤੇ ਬਸੰਤ ਦਾ ਦੂਸਰਾ ਦਿਨ ਹੈਗਾ ਤੇ ਇੱਥੇ ਪੈ ਗਈ ਹੈ ਬਰਫ਼। ਕੱਲ੍ਹ ਪਹਿਲੀ ਬਰਫ਼ ਪਈ ਹੈਗੀ ਤੇ ਧੂੰਆਂ ਕੱਢਤਾ ਮਿੱਤਰੋ, ਨੇਰ ਘੁੱਪ, ਸੜਕਾਂ ਅੱਧੀਆਂ ਅੱਧੀਆਂ ਟੁੱਟ ਗਈਆਂ ਵਿੱਚ ਵਿੱਚ ਕਿਤੇ ਕਿਤੇ, ਖਾਰਾਂ ਪੈ ਗਈਆਂ ਪਾਣੀ ਨਾਲ। ਤੇ ਕੱਲ੍ਹ ਨੂੰ ਆਪਾਂ ਵੇਹਣੇ ਹੈਗੇ, ਛੁੱਟੀ ਲੈ ਕੇ ਵੇਖਣ ਚੱਲਾਂਗੇ ਬਰਫ਼, ਤੇ ਹੋ ਸਕਦਾ ਤੁਹਾਨੂੰ ਵੀ ਦਿਖਾ ਦਈਏ ਬਾਈ। ਸੋਲਨ, ਹਿਮਾਚਲ, ਧਰਮਪੁਰ ਤੇ ਹੋਰ ਰਾਜਗੜ੍ਹ ਦੇ ਨੇੜੇ ਤੇੜੇ ਰਿਮੋਟ ਏਰੀਆ 'ਚ ਜਾ ਵੜਾਂਗੇ ਇੱਕ ਅੱਧੇ 'ਚ, ਜੇ ਛੁੱਟੀ ਦੇ ਦਿੱਤੀ ਤਾਂ। ਮਿਲਦੇ ਵੀਰੋ ਅਗਲੇ ਵਲੌਗ 'ਚ, ਅਗਲੇ ਲਾਈਵ 'ਚ।